ਉਹ ਹਲਕਾ ਸ਼ੁਤਰਾਣਾ ਸ਼ੁਤਰਾਣਾ ਵਿੱਚ ਜੋ ਸਾਡੇ ਐਮ ਐਲ ਏ ਸਾਹਿਬ ਨੇ, ਬਹੁਤ ਹੀ ਸਤਿਕਾਰਯੋਗ ਨੇ। ਉਹ ਬਿਨਾਂ ਭੇਦਭਾਵ ਤੋਂ ਹਰੇਕ ਦੀ ਗੱਲ ਸੁਣਦੇ ਨੇ, ਚਾਹੇ ਕਾਂਗਰਸ ਦਾ ਸਰਪੰਚ ਹੋਵੇ, ਚਾਹੇ ਬੀਜੇਪੀ ਦਾ, ਚਾਹੇ ਅਕਾਲੀ ਦਲ ਦਾ। ਅਸੀਂ ਕਦੇ ਵੀ ਭੇਦਭਾਵ ਨਹੀਂ ਰੱਖਿਆ। ਜੋ ਵੀ ਗ੍ਰਾਂਟ ਦੇਣੀ ਹੈ, ਅਸੀਂ ਬਰਾਬਰ ਦਿੰਦੇ ਹਾਂ, ਜੇ ਸਾਡੀ ਆਮ ਆਦਮੀ ਪਾਰਟੀ ਦਾ ਹੈ। ਉਹਦੇ ਚੱਲਦਿਆਂ ਸਾਡੇ ਐਮ ਐਲ ਏ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਸਾਡੇ ਬਲਬੀਰ ਡਾਕਟਰ ਜੀ ਨਾਲ ਵੀ ਤੁਹਾਨੂੰ ਅਸੀਂ ਵੱਡੀ ਲੀਡ ਨਾਲ, ਚਾਲੀ ਹਜ਼ਾਰ ਦੀ ਲੀਡ ਨਾਲ ਅਸੀਂ ਜਿਤਾਵਾਂਗੇ ਸਾਡੇ ਹਲਕੇ ਦੇ ਵਿੱਚੋਂ। ਉਹਦੀ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਵੀ ਸਾਡੇ ਚਾਲੀ ਹਜ਼ਾਰ ਤੋਂ ਉੱਪਰ ਵੱਧ ਲੀਡ ਹੋਊਗੀ ਹਲਕੇ ਸ਼ੁਤਰਾਣੇ ਤੋਂ।
ਅੱਜ ਕੱਲ੍ਹ ਇੱਕ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਰੁਝਾਨ ਚੱਲ ਰਿਹਾ ਹੈ ਕਿ ਜਿਹੜੇ ਲੋਕ ਪਾਰਟੀ ਦੇ ਜਿਹੜੇ ਮੁੱਖ ਲੀਡਰ ਨੇ, ਕਦੋਂ ਉਹ ਪਾਸਾ ਪਲਟ ਜਾਣ, ਕੋਈ ਚ ਕਿਹਾ ਨਹੀਂ ਜਾ ਸਕਦਾ। ਕੀ ਕਹਿੰਦੇ ਹੋ?
ਦੇਖੋ, ਜਿਹੜੀ ਇਹ ਗੱਲ ਹੈ ਜੀ, ਇਹਦਾ ਆਪਾਂ ਰੋਜ਼ ਹੀ ਦੇਖਦੇ ਹਾਂ, ਕਿਸੇ ਵੀ ਪਾਰਟੀ 'ਚ ਕਿਸੇ ਵੀ ਲੀਡਰ ਦਾ ਕੋਈ ਭਰੋਸਾ ਨਹੀਂ ਹੈਗਾ ਜੀ। ਜੋ ਵਲੰਟੀਅਰ ਹੈ, ਜੋ ਕੇਜਰੀਵਾਲ ਦੀ ਸੋਚ ਨਾਲ ਲੱਗਿਆ ਹੋਇਆ, ਉਹ ਬਿਲਕੁਲ ਸਹੀ ਲੱਗਿਆ ਹੋਇਆ। ਕੋਈ ਆਵੇ ਚਾਹੇ ਕੋਈ ਜਾਵੇ। ਕਿਉਂ ਹੁਣ ਸਾਡੇ ਅਰਵਿੰਦ ਕੇਜਰੀਵਾਲ ਤੇ ਉਹਨੂੰ ਮੋਦੀ ਸ- ਮੋਦੀ ਸਾਹਿਬ ਵੱਲੋਂ ਦੁਰ ਈਡੀ ਦਾ ਦੁਰਉਪਯੋਗ ਕਰਕੇ ਗ੍ਰਿਫਤਾਰ ਕੀਤਾ ਗਿਆ। ਕੱਲਾ ਕੱਲਾ ਵਲੰਟੀਅਰ ਕੇਜਰੀਵਾਲ ਸਾਹਿਬ ਦੇ ਨਾਲ ਖੜਿਆ ਜੀ। ਦਿੱਲੀ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ। ਇੰਡੀਆ ਗੱਠਜੋੜ ਜਿਹੜਾ ਬਣਿਆ, ਐਤਕੀ ਜੋ ਮੋਦੀ ਸਾਹਿਬ ਦਾ ਸੁਪਨਾ ਹੈ, ਉੱਥੋਂ ਸਾਫ਼ ਹੋ ਜਾਊਗਾ, ਇੰਡੀਆ ਗੱਠਜੋੜ ਦੀ ਸਰਕਾਰ ਬਣੂਗੀ। ਜੋ ਸਾਡੇ ਬਲਬੀਰ ਸਿੰਘ ਜੀ ਨੇ ਵੱਡੇ ਲੋਕ ਸਭਾ ਹਲਕਾ ਤੋਂ, ਪਟਿਆਲਾ ਤੋਂ ਵੱਡੀ ਜਿੱਤ ਪ੍ਰਾਪਤ ਕਰਨਗੇ।
ਸਾਬਕਾ ਐਮਐਲਏ ਸ਼ੁਤਰਾਣਾ ਦੀ ਗੱਲ ਕਰੀਏ, ਉਹਨਾਂ ਨੇ ਕਿਸ ਤਰ੍ਹਾਂ ਦਾ ਵਿਕਾਸ ਕਰਾਇਆ, ਮੌਜੂਦਾ ਐਮਐਲਏ ਸਾਹਿਬ ਨੇ ਕਿਸ ਤਰ੍ਹਾਂ ਕਰਾਇਆ?
ਜਿਹੜੇ ਸਾਬਕਾ ਐਮਐਲਏ ਸਾਹਿਬ ਦੀ ਗੱਲ ਕਰਦੇ ਹੋ, ਜੇ ਤੁਸੀਂ ਕਦੇ ਹਲਕੇ ਜਾਓ, ਤੁਹਾਨੂੰ ਆਪ ਲੋਕ ਦੱਸਣ। ਵੈਸੇ ਮੈਂ ਦੱਸੂਗਾ, ਤੁਸੀਂ ਕਹੋਗੇ ਵੀ ਅ, ਦੂਜੀ ਵਿਰੋਧੀ ਪਾਰਟੀ ਦਾ ਬੰਦਾ ਹੈ। ਉਹਨਾਂ ਨੇ ਸਿਰਫ ਦੋੜਾ ਹੀ ਵਸਾਇਆ ਹੋਇਆ ਸੀ ਸਣੇ ਉਹਦੇ ਪਰਿਵਾਰ ਨੇ, ਜਿਹੜਾ ਚਾਹੇ ਪੰਜ ਸੌ, ਦੋ ਸੌ, ਹਜ਼ਾਰ ਜੋ ਵੀ ਆਇਆ, ਉਹਨਾਂ ਨੇ ਇਕੱਠਾ ਕੀਤਾ। ਜੋ ਸਾਡੇ ਐਮਐਲਏ ਸਾਹਿਬ ਨੇ ਕੁਲਵੰਤ ਸਿੰਘ ਜੀ, ਇਹਨਾਂ ਵੱਲੋਂ ਵਿਕਾਸ ਕੀਤਾ ਗਿਆ ਹੈ। ਜੇ ਤੁਹਾਨੂੰ ਮੈਂ ਗਿਣਿਆ ਦਾ, ਜਿਵੇਂ ਸਾਡੇ ਸਕੂ ਆਪਣੇ ਮੁਹੱਲਾ ਕਲੀਨਿਕ ਨੇ, ਸਾਡੇ ਨੌ ਮੁਹੱਲਾ ਕਲੀਨਿਕ ਬਣਾਏ ਗਏ ਇਹਨਾਂ ਦੇ ਯਤਨ ਸਦਕਾ। ਜੋ ਸਾਡੇ ਮੰਡੀ ਦੀ, ਜੋ ਸਾਡੇ ਕਿਸਾਨ ਭਰਾਵਾਂ ਨੂੰ, ਸਾਡੇ ਆੜ੍ਹਤੀ ਆੜ੍ਹਤੀਆਂ ਨੂੰ ਉਹਦੀ ਬੜੀ ਦਿੱਕਤ ਸੀ, ਉਹ ਮੰਡੀ ਉਤੋਂ ਮਨਜ਼ੂਰ ਕਰਾਈ ਗਈ, ਵਿਧਾਨ ਸਭਾ 'ਚ ਬੋਲਿਆ ਗਿਆ। ਜੋ ਸਾਡੇ ਨਹਿਰੀ ਸੂਏ ਤੇ ਉਹਨਾਂ ਵਾਸਤੇ ਬੋਲਿਆ ਗਿਆ। ਜੋ ਸਾਡੇ ਘੱਗਰ ਦਰਿਆ ਦੀ ਸਾਡੀ ਮਾਰ ਪੈਂਦੀ ਹੈ, ਉਹਦੇ ਵਾਸਤੇ ਸਾਡੇ ਵਿਧਾਨ ਸਭਾ 'ਚ ਬੋਲਿਆ ਗਿਆ। ਸਾਡੇ ਐਮਐਲਏ ਸਾਹਿਬ ਇੱਕੋ ਅਕਸਰ ਗੱਲ ਕਹਿੰਦੇ ਤੇ ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਤੇ ਵੀ ਤੁਸੀਂ ਸਾਨੂੰ ਬੋਲਣ ਜੋਗਾ ਕਰ ਦਿਓ, ਫਿਰ ਤੁਸੀਂ ਕਿਹਾ ਕਰੋਗੇ ਵੀ ਸਾਡੇ ਵਾਲਾ ਬੋਲਦਾ। ਸੋ ਸਾਨੂੰ ਪੂਰਾ ਮਾਣ ਹੈ ਜੀ ਸਾਡੇ ਐਮਐਲਏ ਸਾਹਿਬ ਦੇ। ਜਿਵੇਂ ਸਾਡੇ ਤੁਹਾਨੂੰ ਮੈਂ ਜੇ ਗਿਣਿਆ ਵਾਂ, ਕਕਰਾਲੇ ਸੱਤ ਉਦਘਾਟਨ ਮੈਂ ਕਰਕੇ ਆਇਆ ਐਮਐਲਏ ਸਾਹਿਬ ਦੇ ਨਾਲ, ਡਿਸਪੈਂਸਰੀ ਦਾ, ਮੁਹੱਲਾ ਕਲੀਨਿਕ ਦਾ ਅਤੇ ਤਿੰਨ ਪਾਰਕਾਂ ਦਾ, ਥਾਈ ਦਾ, ਇੱਕ ਲਾਇਬ੍ਰੇਰੀ ਦਾ ਅਤੇ ਹਰਿਆਊ ਖੁਰਦ ਵਿੱਚ ਇੱਕ ਵੱਡਾ ਸਟੇਡੀਅਮ ਬਣਾਇਆ ਗਿਆ। ਮੈਂ ਤੁਹਾਨੂੰ ਜੇ ਇਕੱਲੀ ਇਕੱਲੀ ਗਿਣਾਉਣ ਲੱਗਦਾ, ਘੱਟ ਤੋਂ ਘੱਟ ਵੀ ਡੇਢ ਸੌ ਦਾ ਉਦਘਾਟਨ ਅਸੀਂ ਘੱਟ ਤੋਂ ਘੱਟ ਅਸੀਂ ਕਰਕੇ ਆਏ ਜੀ, ਜੋ ਸਾਡੇ ਐਮਐਲਏ ਸਾਹਿਬ ਦੇ ਯਤਨ ਸਦਕਾ ਹੋਇਆ।
ਵਿਰੋਧੀਆਂ ਦਾ ਕਹਿਣਾ ਹੈ ਕਿ ਜਿਹੜੇ ਐਮਐਲਏ ਸਾਹਿਬ ਦੇ ਸੱਟੇ ਉੱਥੇ ਚੱਲਦੇ ਨੇ, ਉਹ ਨਜਾਇਜ਼ ਕੰਮ ਬਹੁਤ ਪੱਧਰ ਤੇ ਚੱਲਦੇ, ਮਾਈਨਿੰਗ ਜਿਹੜੀ ਹੈਗੀ ਆ ਵਿਸ਼ੇਸ਼ ਤੌਰ ਤੇ ਚੱਲਦੀ ਹੈ। ਕੀ ਕਹਿੰਦੇ ਹੋ?
ਦੇਖੋ ਜੀ, ਕੋਈ ਮਾਈਨਿੰਗ ਨਹੀਂ ਚੱਲਦੀ। ਜੇ ਵਿਰੋਧੀ ਕਹਿੰਦੇ ਨੇ, ਵਿਰੋਧੀ ਫੜ ਲੈਣ। ਅਸੀਂ ਫੜਦੇ ਰਹੇ ਹਾਂ ਇਹਨਾਂ ਨੂੰ। ਜਦੋਂ ਅਸੀਂ ਵਿਰੋਧੀ ਦੇ, ਅਸੀਂ ਇਹਨਾਂ ਦੀ ਮਾਈਨਿੰਗ ਫੜਦੇ ਰਹੇ ਹਾਂ। ਫੜ ਲਓ ਜੇ ਹੈਗੀ ਹੈ। ਉੱਥੇ ਇਹੋ ਜਿਹਾ ਕੋਈ ਕੰਮ ਨਹੀਂ ਬਿਲਕੁਲ। ਅਸੀਂ ਸਾਡੀ ਟੀਮ ਵੀ ਨਾਲ ਲੱਗੀ ਹੋਈ ਹੈ। ਜੇ ਐਮਐਲਏ ਸਾਹਿਬ ਦਫ਼ਤਰ ਵਿੱਚ ਨਹੀਂ ਹੁੰਦੇ ਤਾਂ ਸਾਡੀ ਟੀਮ ਕੰਮ ਕਰਦੀ ਹੈ। ਚੌਵੀ ਘੰਟੇ ਸਾਡੀ ਡਿਊਟੀ ਆ, ਬਾਰਾਂ ਘੰਟੇ ਦਿਨ 'ਚ ਜਿੰਨੇ ਹੁੰਦੇ ਨੇ। ਅਸੀਂ ਸਵੇਰੇ ਅੱਠ ਵਜੇ ਤੋਂ ਲੈ ਕੇ ਅੱਠ ਸ਼ਾਮ ਦੇ ਅੱਠ ਵਜੇ ਤੱਕ ਉੱਥੇ ਬੈਠਦੇ ਹਾਂ ਜੀ। ਐਮਐਲਏ ਸਾਹਿਬ 'ਚ ਨਾ ਹੋਣ ਤੇ ਨਾ ਹੋਣ, ਛੋਟੇ ਛੋਟੇ ਕੰਮ ਲੋਕਾਂ ਦੇ ਹੁੰਦੇ ਨੇ ਤਹਿਸੀਲਾਂ 'ਚ, ਥਾਣਿਆਂ 'ਚ, ਜੋ ਅਸੀਂ ਕਰਵਾਉਣੇ ਆ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਸਾਡਾ ਕੰਮ ਕਿਸੇ ਨੇ ਨਹੀਂ ਕਰਾਇਆ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਕੰਮ ਸਹੀ ਹੋਣਾ ਚਾਹੀਦਾ। ਅਸੀਂ ਸਹੀ ਬੰਦੇ ਦੀ ਪੂਰੀ ਸਪੋਰਟ ਕਰਦੇ ਹਾਂ।
ਨਗਰ ਕੌਂਸਲ ਪਾਤੜਾਂ ਦੇ ਵਿੱਚ ਗੱਲ ਕਰੀਏ, ਵਾਰਡਾਂ ਦੇ ਵਿੱਚ ਸਮੱਸਿਆਵਾਂ ਨੇ। ਪਿਛਲੀ ਵਾਰ ਜਿਹੜਾ ਸੀਵਰੇਜ ਪਿਆ ਸੀਗਾ, ਉਹ ਵੱ- ਬਹੁਤ ਵੱਡੀ ਸਮੱਸਿਆ ਹੈ। ਕਿਤੇ ਨਾ ਕਿਤੇ ਅਜਿਹੇ ਜਿਹੜੇ ਘਪਲੇ ਪਿਛਲੀਆਂ ਸਰਕਾਰਾਂ 'ਚ ਹੋਏ ਨੇ, ਉਹ ਅੱਜ ਤੱਕ ਉਜਾਗਰ ਨਹੀਂ ਹੋਏ, ਬਲਕਿ ਠੇਕੇਦਾਰਾਂ ਤੋਂ ਪੈਸੇ ਲੈ ਕੇ ਅ, ਉਹਨਾਂ ਨਾਲ ਭਾਈਵਾਲੀ ਬਣਦੀ ਹੈ।
ਦੇਖੋ ਜੀ, ਇਹੀ ਜੀ ਕੋਈ ਗੱਲ ਨਹੀਂ, ਪੂਰਾ ਵਿਕਾਸ ਹੋ ਰਿਹਾ ਜੀ। ਕੋਈ ਵਾਰਡ ਸਾਡਾ, ਜਿੰਨੇ ਵੀ ਸਾਡੇ ਵਾਰਡ ਦੇ ਸਾਡੇ ਐਮਸੀ ਸਾਹਿਬਾਨ ਨੇ, ਸਾਰੇ ਸਾਡੇ ਨਾਲ ਨੇ, ਪੂਰਾ ਵਿਕਾਸ ਹੋ ਰਿਹਾ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਹੈਗੀ। ਕਈ ਕਮੀਆਂ ਹੁੰਦੀਆਂ ਨੇ, ਜਿਵੇਂ ਕਿਸੇ ਦਾ ਕੋਈ ਟੈਂਡਰ ਪਿਆ, ਕੋਈ ਟੈਂਡਰ ਪੈਣਾ ਹੁੰਦਾ, ਉਹੀ ਜਿਹਾ ਕੋਈ ਗੱਲਾਂ ਹੈਗੀਆਂ ਨੇ, ਹੋ ਜਾਣਗੀਆਂ। ਬਾਕੀ ਆਹ ਹੁਣ ਚੋਣ ਜਾਬਤੇ ਤੋਂ ਬਾਅਦ, ਆਪਣੇ ਇਲੈਕਸ਼ਨ ਤੋਂ ਬਾਅਦ ਕੋਈ ਵੀ ਇਹੋ ਜਿਹੀ ਗਲੀ ਨਹੀਂ ਰਹੂਗੀ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਊਗੀ। ਵੈਸੇ ਪਹਿਲਾਂ ਵੀ ਨਹੀਂ ਹੈਗੀ, ਜੇ ਕੋਈ ਹੈਗੀ ਹੈ ਤਾਂ ਉਹ ਵੀ ਪੂਰੀ ਕੀਤੀ ਜਾਊਗੀ, ਅਸੀਂ ਲੱਗੇ ਹੋਏ ਹਾਂ ਜੀ।
ਅਵਾਰਾ ਗਊਆਂ ਬਹੁਤ ਵੱਡੀ ਸਮੱਸਿਆ ਹੈ, ਜਿਸ ਦਾ ਕਿ ਸਮਾਧਾਨ ਨਹੀਂ ਹੋ ਸਕਿਆ। ਨਸ਼ਾ ਜਿਹੜੀ ਗੱਲ ਹੈਗੀ ਆ, ਪਾਤੜਾਂ ਦੇ ਵਿੱਚ ਜਿਹੜਾ ਨਸ਼ਾ ਵੇਚਦੀਆਂ ਵਿਸ਼ੇਸ਼ ਤੌਰ ਤੇ ਕਲੋਨੀਆਂ ਨੇ, ਕੁਝ ਕਮਿਊਨਿਟੀ ਐਸੀਆਂ ਨੇ ਜਿਹੜਾ ਨਸ਼ਾ ਵੇਚਦੀਆਂ ਨੇ, ਉਹ ਵੀ ਹਜੇ ਤੱਕ ਨਸ਼ਾ ਬੰਦ ਨਹੀਂ ਕਰ ਸਕਦੇ। ਕੀ ਕਹਿੰਦੇ?
ਜਿਹੜੇ ਨਸ਼ੇ ਦੀ ਮਾਰ ਹੈ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੋ ਨਸ਼ਾ ਹੈਗਾ, ਪਰ ਇਹੋ ਜਿਹੀ ਗੱਲ ਵੀ ਨਹੀਂ। ਜੇ ਸਾਨੂੰ ਕੋਈ ਕਹੇ ਵੀ ਉੱਥੇ ਨਸ਼ਾ ਵਿਕਦਾ, ਅਸੀਂ ਤੁਰੰਤ ਕਾਰਵਾਈ ਕਰਦੇ, ਸਾਡੀ ਪ੍ਰਸ਼ਾਸਨ ਪੁਲਿਸ ਕਾਰਵਾਈ ਕਰਦੀ ਹੈ ਜੀ। ਫਿਰ ਵੀ ਉਹਨੇ ਜੜ੍ਹਾਂ ਬਹੁਤ ਡੂੰਘੀਆਂ ਨੇ, ਜੋ ਨਸ਼ਾ ਵੇਚਦੇ ਨੇ ਨਾ, ਉਹਨਾਂ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਨੇ, ਸਾਨੂੰ ਨਹੀਂ ਪਤਾ ਲੱਗਦਾ। ਜੇ ਸਾਨੂੰ ਪਤਾ ਲੱਗਦਾ, ਅਸੀਂ ਤੁਰੰਤ ਕਾਰਵਾਈ ਕਰਾਉਂਦੇ ਹਾਂ। ਕੋਈ ਇਹੋ ਜਿਹੀ ਗੱਲ ਨਹੀਂ ਵੀ ਨਸ਼ਾ ਵਿਕਦਾ ਗਾ।
ਪਾਤੜਾਂ ਤੇ ਸ਼ੁਤਰਾਣਾ ਦੇ ਵਿੱਚ ਜਿਹੜੀ ਅ, ਘੱਗਰ ਦੇ ਪਾ- ਸੇਮ ਦੀ ਮਾਰ ਆ ਜਾਂ ਪਾ- ਹੜ੍ਹਾਂ ਦੀ ਮਾਰ ਹੈਗੀ ਆ, ਉਹਦਾ ਕੋਈ ਵੀ ਸਮਾਧਾਨ ਨਹੀਂ ਹੋ ਸਕਿਆ। ਕੀ ਕਹਿੰਦੇ ਹੋ?
ਦੇਖੋ, ਅਸੀਂ ਇੱਕੋ ਗੱਲ ਕਹਿੰਦੇ ਜੀ, ਬਿਲਕੁਲ ਹੋਊਗਾ। ਅਸੀਂ ਜੋ ਸਾਡੇ ਮਾਨ ਸਾਹਿਬ ਕਹਿੰਦੇ ਨੇ ਤੇਰਾਂ ਜ਼ੀਰੋ, ਅਸੀਂ ਤੇਰਾਂ ਜ਼ੀਰੋ ਜੋ ਮਾਨ ਸਾਹਿਬ ਦਾ ਸੁਪਨਾ ਹੈ ਉਹਨੂੰ ਪੂਰਾ ਕਰਾਂਗੇ। ਜਿਹੜੀ ਘੱਗਰ ਦੀ ਮਾਰ ਹੈ, ਸਾਡੇ ਬਲਵੀਰ ਡਾਕਟਰ ਜੀ ਜਦੋਂ ਸਾਡੇ ਐਮਪੀ ਬਣ ਕੇ ਜਾਣਗੇ ਤਾਂ ਉਹ ਘੱਗਰ ਦੀ ਜੋ ਮਾਰ ਹੈ, ਅਸੀਂ ਉਹਦਾ ਮਸਲਾ ਵੀ ਹੱਲ ਕਰਾਂਗੇ। ਪਹਿਲਾਂ ਚੰਦੂ ਮਾਜਰਾ ਸਾਹਿਬ ਕਹਿੰਦੇ ਸੀ ਤੁਸੀਂ ਕਾਂਗਰਸ ਚੱਕ ਦਿਓ, ਮੈਂ ਘੱਗਰ ਚੱਕ ਦੂੰਗਾ, ਉਹ ਵੀ ਐਮਪੀ ਬਣਿਆ ਦੀ। ਮਹਾਰਾਣੀ ਤਾਂ ਕਿੰਨੇ ਚਾਰ ਵਾਰੀ ਬਣ ਗਈ, ਇਹਨਾਂ ਨੇ ਕਿਸੇ ਨੇ ਕੁਝ ਨਹੀਂ ਕਰਨਾ ਜੀ। ਅਸੀਂ ਤੁਹਾਨੂੰ ਦਾਅਵੇ ਨਾਲ ਕਹਿੰਦੇ ਹਾਂ, ਸਾਡੀ ਜਦੋਂ ਤੇਰਾਂ ਐਮਪੀ ਸਾਡੇ ਵਿਧਾਨ ਸਭਾ 'ਚ ਅਤੇ ਲੋਕ ਸਭਾ ਜਾਣਗੇ, ਸਾਡੇ ਅੱਠ ਸੌ ਕਰੋੜ ਰੁਪਈਆ ਜੋ ਮੋਦੀ ਸਰ ਮੋਦੀ ਸਰਕਾਰ ਵੱਲੋਂ ਸਾਡੇ ਟੈਕਸਾਂ ਰੱਖਿਆ ਗਿਆ, ਅਸੀਂ ਉਹ ਵੀ ਲੈ ਕੇ ਆਵਾਂਗੇ। ਜੋ ਸਾਡੇ ਮਤਰੇਈ ਵਾਲਾ ਮਾਂ ਵਾਲਾ ਸਲੂਕ ਕਰਦਾ ਹੈ ਮੋਦੀ, ਜਿਵੇਂ ਸਾਡੀਆਂ ਝਾਕੀਆਂ ਦੀਆਂ ਪੰਜਾਬ ਦੀਆਂ ਦਿਖਾਈਆਂ ਨਹੀਂ, ਜਦੋਂ ਕਿ ਕੁਰਬਾਨੀਆਂ ਸਭ ਦੇ ਜਦੋਂ ਪੰਜਾਬ ਦੀਆਂ ਨੇ।